ਇਸੇ ਤਰ੍ਹਾਂ ਲੜੀ ਬੰਗਲਾ ਸਾਹਿਬ ਵੀ ਚੱਲਦੀ, ਉਹ 15 ਦਿਨ ਪਿੱਛੇ ਸੀ, ਇਸ ਵਾਸਤੇ 15-20 ਦਿਨ ਬਾਅਦ ਵਿੱਚ ਭੋਗ ਪਿਆ। ਜਦੋਂ ਲੜੀਵਾਰ ਕਥਾ ਦੇ ਸੁਖਮਨੀ ਸਾਹਿਬ ਚੱਲ ਰਹੀ ਸੀ, ਉਦੋਂ ਦਾਸ ਨੇ ਕਿਧਰੇ ਦੋ ਪੰਕਤੀਆਂ ਦੇ ਉੱਤੇ 15-20 ਦਿਨ ਲਾ ਦਿੱਤੇ। ਉਂਝ ਮੈਂ ਇੱਕ ਅਸ਼ਟਪਦੀ ਇੱਕ ਟਾਈਮ ਵਿੱਚ ਰੋਜ਼ ਕਰ ਦਿੰਦਾ ਸੀ, ਪਰ ਦੋ ਪੰਕਤੀਆਂ ਨੇ ਐਸਾ ਮੈਨੂੰ ਰੋਕਿਆ, ਮੈਂ 15 ਦਿਨ ਅੱਗੇ ਨਹੀਂ ਜਾ ਸਕਿਆ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਜੋ ਹੋ ਗਿਆ ਹੈ, ਹੋਣਾ ਹੀ ਸੀ, ਹੁਕਮ। ਅਦਕੀ ਇਹ ਪਿਛਲੇ ਸਾਲ ਦੀ ਗੱਲ ਹੈ, ਬੰਗਲਾ ਸਾਹਿਬ ਤੋਂ ਕਥਾ ਕਰਕੇ ਜਿਉਂ ਮੈਂ ਆ ਰਿਹਾ, ਸੀੜੀਆਂ ਤੋਂ ਉਤਰ ਰਿਹਾ, ਇੱਕ ਬੜਾ ਹੀ ਚੋਟੀ ਦਾ ਲਿਖਾਰੀ ਹੈ ਨਾਮਵਰ, ਜਿਹਦੇ ਲੇਖ ਹਿੰਦੀ ਦੇ ਚੋਟੀ ਦੇ ਅਖਬਾਰਾਂ 'ਚ ਅਕਸਰ ਛਪਦੇ ਰਹਿੰਦੇ ਨੇ। ਬੜਾ ਮੰਨਿਆ ਮੰਨਿਆ ਪ੍ਰਤਿਸ਼ਠਿਤ ਬੰਦਾ, ਪੰਜ ਸੱਤ ਬੰਦਿਆਂ ਦੇ ਨਾਲ ਉਹਨੇ ਮੈਨੂੰ ਘੇਰ ਲਿਆ ਤੇ ਕਹਿਣ ਲੱਗੇ, ਗਿਆਨੀ ਜੀ, ਸਾਨੂੰ ਕਈ ਸਾਲ ਪਹਿਲੇ ਤੁਹਾਡੀ ਉਹ ਕਥਾ ਜੋ 15 ਦਿਨ ਤੁਸੀਂ ਕੀਤੀ ਸੀ, ਉਹ ਯਾਦ ਵੀ ਹੈ ਤੇ ਉਹ ਟੇਪ ਵੀ ਕੀਤੀ ਸੀ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਤੁਸੀਂ ਇਹ ਆਖਿਆ ਸੀ ਔਰ ਸਾਨੂੰ ਚੰਗਾ ਲੱਗਿਆ ਸੀ। ਹੁਕਮ ਦੀ ਵਾਕਈ ਜਿਹੜੀ ਤਸਵੀਰ ਹੈ, ਉਹ ਸਾਨੂੰ ਸਮਝ ਚ ਆਈ। ਪਰ ਹੁਣ 84 ਦੇ ਵਿੱਚ ਔਰ 83, 84, 2 ਸਾਲਾਂ ਦੇ ਵਿੱਚ ਤੁਸੀਂ ਸਾਰੇ ਦੇਸ਼ ਵਿੱਚ ਭਰਮਣ ਕਰਕੇ ਆਖਿਆ, ਜੋ ਹੋਇਆ ਕੌਮ ਨਾਲ ਨਹੀਂ ਹੋਣਾ ਚਾਹੀਦਾ ਸੀ, ਜੋ ਹੋਇਆ ਹੈ, ਇਹ ਗਲਤ ਹੋਇਆ ਹੈ। ਔਰ ਇਸ ਕਹਿਣੇ ਨਾਲ ਤੁਹਾਨੂੰ ਸਜ਼ਾ ਵੀ ਮਿਲੀ, ਤੁਹਾਡੇ ਤੇ ਕੇਸ ਵੀ ਬਣੇ। ਕਹਿੰਦੇ, ਇਹ ਦੋਰੰਗੀ ਸਾਡੀ ਸਮਝ 'ਚ ਨਹੀਂ ਆਈ ਤੁਹਾਡੀ। ਉਦੋਂ ਕਹਿੰਦੇ ਸੀ ਤੁਸੀਂ, ਜੋ ਹੋਆ ਹੋਵਤ ਸੋ ਜਾਣੇ, ਜੋ ਹੋ ਗਿਆ ਹੋਣਾ ਹੀ ਸੀ। ਫਿਰ ਸਾਲ ਭਰ ਦੇਸ਼ ਦਾ ਭਰਮਣ ਕਰ ਕਰਕੇ ਆਖਦੇ ਰਹੇ, ਜੋ ਹੋਇਆ ਹੈ ਗਲਤ ਹੋਇਆ ਹੈ, ਇਹ ਸਹੀ ਨਹੀਂ ਹੋਇਆ। ਮੈਨੂੰ ਕਹਿਣ ਲੱਗੇ, 15 ਦਿਨ ਦੀ ਤੁਹਾਡੀ ਕਥਾ ਠੀਕ ਸੀ ਜਾਂ ਇਹ ਠੀਕ ਹੈ? ਪਹਿਲੇ ਇਹ ਫੈਸਲਾ ਕਰਕੇ ਸਾਨੂੰ ਦੱਸ ਦਿਓ, ਅਸੀਂ ਉਹ ਮੰਨ ਲਈਏ। ਯਕੀਨ ਜਾਣੋ, ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਦਫਾ ਮਹਿਸੂਸ ਕੀਤਾ ਕਿ ਚੋਟੀ ਦੇ ਸਿਆਣੇ ਮਨੁੱਖਾਂ 'ਚ ਮੈਂ ਘਿਰ ਗਿਆ ਤੇ ਮੇਰੇ ਕੋਲ ਕੋਈ ਜਵਾਬ ਨਹੀਂ। ਵਾਕਈ ਮੈਂ ਆਖਿਆ ਸੀ, ਜੋ ਹੋਇਆ ਹੈ, ਗਲਤ ਹੋਇਆ ਹੈ, ਸਹੀ ਨਹੀਂ ਹੋਇਆ।
ਔਰ 15 ਦਿਨ ਮੈਂ ਇਹ ਵੀ ਕਥਾ ਕੀਤੀ ਸੀ, ਉਸ ਤੋਂ ਅੱਗੇ ਫਿਰ ਪ੍ਰਕਰਨ ਬਦਲ ਗਏ ਸਨ ਕਿ ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਜੋ ਹੋ ਗਿਆ ਹੈ ਤੇ ਹੋਣਾ ਹੀ ਸੀ, ਹੁਕਮ ਹੈ। ਤੇ ਜੋ ਹੁਕਮ ਨੂੰ ਸਮਝ ਲੈਂਦਾ ਹੈ, ਪਰਮਾਤਮਾ ਨੂੰ ਸਮਝ ਲੈਂਦਾ ਹੈ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਉਸਨੇ ਪਰਮਾਤਮਾ ਦਾ ਭੇਦ ਜਾਣ ਲਿਆ, ਉਹਦੇ ਰਾਜ਼ ਨੂੰ ਸਮਝ ਗਿਆ। ਜਿਸਨੇ ਹੁਕਮ ਨੂੰ ਸਮਝ ਲਿਆ ਤੇ ਹੁਕਮ ਨੂੰ ਮੰਨ ਲਿਆ। ਉਹਨਾਂ ਦੇ ਹੱਥ ਦੇ ਵਿੱਚ ਕਾਗਜ਼ ਵੀ ਸਨ, ਮੇਰੇ ਬੋਲ ਨੋਟ ਵੀ ਕਰਨਾ ਚਾਹੁੰਦੇ ਸਨ ਤੇ ਮੈਨੂੰ ਇਹ ਵੀ ਪਤਾ ਸੀ ਕੱਲ੍ਹ ਨੂੰ ਇਹਨਾਂ ਨੇ ਛਾਪ ਵੀ ਦੇਣੇ ਨੇ। ਤਾਂ ਮੈਨੂੰ ਘਬਰਾਹਟ ਵੀ ਹੋਈ। ਮੈਨੂੰ ਕਹਿਣ ਲੱਗੇ, ਅਸੀਂ ਕੋਈ ਲੰਬੀ ਚੌੜੀ ਤੁਹਾਡੇ ਨਾਲ ਗੱਲ ਨਹੀਂ ਕਰਨੀ ਐਨੀ। ਉਹ ਜੋ 15 ਦਿਨ ਤੁਸੀਂ ਕਥਾ ਕੀਤੀ ਸੀ, ਉਹ ਠੀਕ ਹੈ ਜਾਂ ਹੁਣ ਤੁਸੀਂ ਜਿਹੜਾ ਬੋਲੇ ਹੋ, ਇਹ ਠੀਕ ਹੈ? ਬਸ ਇੰਨਾ ਹੀ ਅਸੀਂ ਜਾਣਨਾ ਚਾਹੁੰਦੇ ਹਾਂ, ਹੋਰ ਕੁਝ ਨਹੀਂ। ਕਿਉਂਕਿ ਦੋਵੇਂ ਮੁਖਾਲਫ ਨੇ। ਉਦੋਂ ਤੁਸੀਂ ਆਖਿਆ ਸੀ ਜੋ ਹੋ ਜਾਂਦਾ ਹੈ, ਜੋ ਹੋ ਗਿਆ ਹੈ, ਇਹ ਹੋਣਾ ਹੀ ਸੀ, ਹੁਕਮ ਹੈ। ਤੇ ਹੁਣ ਤੁਸੀਂ ਆਖਿਆ ਜੋ ਹੋ ਗਿਆ ਹੈ, ਇਹ ਗਲਤ ਹੋਇਆ ਹੈ, ਇਹ ਸਹੀ ਨਹੀਂ ਹੋਇਆ। ਕਹਿੰਦੇ ਤੁਸੀਂ ਉਹੀ ਹੋ, ਜ਼ਬਾਨ ਤੁਹਾਡੀ ਉਹੀ ਹੈ, ਪਰ ਬੋਲ ਇੱਕ ਨਹੀਂ ਨੇ। ਤੁਸੀਂ ਦੱਸੋ, ਉਹ ਠੀਕ ਸੀ ਜਾਂ ਇਹ? ਆਖਰ ਦੋਵਾਂ 'ਚ ਕੋਈ ਇੱਕ ਠੀਕ ਹੋ ਸਕਦਾ ਹੈ, ਕਿਉਂਕਿ ਦੋਵੇਂ ਮੁਖਾਲਫ ਗੱਲਾਂ ਨੇ, ਦੋਹਾਂ ਦਾ ਆਪਸ ਦੇ ਸੰਗਮ ਨਹੀਂ ਹੈ। ਸ਼ਾਇਦ ਉਸੇ ਦਿਨ ਹੀ ਮੈਨੂੰ ਪਤਾ ਚੱਲਿਆ ਕਿ ਅਰਦਾਸ ਕਿਸ ਨੂੰ ਕਹਿੰਦੇ ਨੇ, ਤੇ ਮੈਂ ਓਪਰੇ ਢੰਗ ਨਾਲ ਹੀ ਅਰਦਾਸ ਕੀਤੀ ਹੋਣੀ ਹੈ ਜਦ ਕੀਤੀ ਹੋਣੀ। ਉਸ ਦਿਨ ਦਿਲ ਚੋਂ ਨਿਕਲੀ, ਮੈਂ ਕਿਹਾ, ਹੇ ਗੁਰੂ ਹਰਕ੍ਰਿਸ਼ਨ ਜੀ, ਤੇਰੀ ਚੌਖਟ ਤੇ ਮੈਂ ਖੜਿਆ ਤੇ ਤੂੰ ਤੇ ਗੁੰਗੇ ਦੇ ਸਿਰ ਤੇ ਛੜੀ ਰੱਖ ਕੇ ਉਹਦੇ ਕੋਲ ਗੀਤਾ ਦੇ ਅਰਥ ਕਰਾ ਲਏ ਸਨ। ਇਹ ਬੜੇ ਚੋਟੀ ਦੇ ਵਿਦਵਾਨ ਨੇ ਤੇ ਮੈਂ ਫਸ ਗਿਆ, ਆਪਣੇ ਕੋਲ ਜਵਾਬ ਨਹੀਂ ਬਣਦਾ। ਤੇ ਜੇ ਜਵਾਬ ਨਾ ਬਣਿਆ ਤਾਂ ਪਾਤਸ਼ਾਹ, ਮੈਂ ਤੇਰੇ ਦਰ ਦਾ ਝਾੜੂ ਬਰਦਾਰ, ਤੇਰੀ ਗੱਲ ਸੁਣਾਨਾ, ਅੱਜ ਮੇਰੀ ਲੱਜਾ ਰੱਖਣੀ ਹੈ। ਇਹਨਾਂ ਕੋਲ ਮੈਂ ਅੱਜ ਸੁਰਖਰੂ ਹੋਣਾ ਚਾਹੀਦਾ ਹੈ, ਅੱਜ ਬੇਇੱਜ਼ਤ ਨਹੀਂ ਹੋਣਾ ਚਾਹੁੰਦਾ। ਅਰਦਾਸ ਕਿਤਨੀ ਗਹਿਰੀ ਜਾ ਸਕਦੀ ਹੈ, ਇਹ ਮੈਨੂੰ ਉਸ ਦਿਨ ਪਤਾ ਚੱਲਿਆ। ਉਂਝ ਨਹੀਂ, ਜ਼ਿੰਦਗੀ ਭਾਵੇਂ ਮੇਰੀ ਸਾਰੀ ਲੰਘ ਗਈ ਸੀ। ਕੋਈ ਜਪ ਤਪ ਇਤਨਾ ਗਹਿਰਾ ਨਹੀਂ ਜਾਂਦਾ, ਕੋਈ ਸਾਧਨਾ ਇਤਨੀ ਗਹਿਰੀ ਨਹੀਂ ਜਾਂਦੀ ਜਿਤਨੀ ਗਹਿਰੀ ਅਰਦਾਸ ਚਲੀ ਜਾਂਦੀ। ਸ਼ਾਇਦ ਇਸੇ ਵਾਸਤੇ ਹੀ ਗੁਰੂ ਦਾ ਹੁਕਮ ਹੈ, ਅਰਦਾਸ ਤੂੰ ਲਾਜ਼ਮੀ ਕਰਨੀ ਹੈ, ਅਰਦਾਸ ਦੇ ਸ਼ਾਮਲ ਹੋਣਾ ਹੈ। ਅੰਦਰੋਂ ਅਰਦਾਸ ਨਿਕਲੀ, ਮੈਂ ਕਿਹਾ, ਮਹਾਰਾਜ, ਉਹ ਛੜੀ ਜ਼ਰਾ ਇਧਰ ਵੀ ਫੇਰ ਦੇ, ਆਪਣੇ ਕੋਲ ਜਵਾਬ ਨਹੀਂ ਹੈ। ਤੇ ਜੇ ਮੈਂ ਇੱਕ ਕਬੂਲ ਕਰਦਾ ਤਾਂ ਇੱਕ ਤੇ ਝੂਠ ਹੋ ਗਿਆ, ਤੇਰੇ ਦਰ ਦਾ ਝਾੜੂ ਬਰਦਾਰ ਤੇ ਸਾਬਤ ਹੋ ਗਿਆ ਝੂਠ ਬੋਲਦਾ, ਗਲਤ ਬਿਆਨੀ ਕਰਦਾ। ਯਕੀਨ ਜਾਣੋ, ਮੈਂ ਪਹਿਲੀ ਦਫਾ ਦੇਖਿਆ ਅਰਦਾਸ ਕਬੂਲ ਹੋਈ।
ਇਕਬਾਲ ਨੇ ਕਿਸੇ ਵਕਤ ਕਿਹਾ ਸੀ, "दिल से जो बात निकलती है असर रखती है, पर नहीं ताकते परवाज़ मगर रखती है।" ਮੈਂ ਉਹਨਾਂ ਨੂੰ ਗਰਜ ਕੇ ਆਖਿਆ, ਮੈਂ ਦੋਵੇਂ ਜੋ ਆਖਿਆ ਠੀਕ ਆਖਿਆ, ਉਦੋਂ ਵੀ ਠੀਕ ਆਖਿਆ ਸੀ, ਹੁਣ ਵੀ ਠੀਕ ਆਖਿਆ।
ਬੋਲੇ ਸੋ ਨਿਹਾਲ।
ਮੈਂ ਕਿਹਾ, ਮੈਂ ਉਦੋਂ ਵੀ ਸਹੀ ਆਖਿਆ ਸੀ, ਹੁਣ ਵੀ ਸਹੀ ਆਖਿਆ। ਕਹਿਣ ਲੱਗੇ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਉਦੋਂ ਤੁਸੀਂ ਆਖਿਆ ਸੀ ਜੋ ਹੋ ਗਿਆ ਹੈ, ਇਹ ਹੁਕਮ ਹੈ ਪਰਮਾਤਮਾ ਦਾ, ਇਹਨੂੰ ਮੰਨ ਲੈ। ਤੇ ਹੁਣ ਤੁਸੀਂ ਇਹ ਆਖਿਆ ਜੋ ਹੋ ਗਿਆ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਮੈਂ ਕਿਹਾ, ਇਸ ਤਰ੍ਹਾਂ ਹੈ, ਜੋ ਹੋਇਆ ਹੈ ਕੌਮ ਨਾਲ, ਮੈਂ ਮੰਨਦਾ ਹੋਣਾ ਹੀ ਸੀ, ਐਸਾ ਹੋਣਾ ਹੀ ਸੀ। ਪਰ ਕੌਮ ਦੇ ਅੰਦਰ ਰੋਸ ਪੈਦਾ ਹੋ ਗਿਆ, ਹੋਣਾ ਹੀ ਸੀ। ਮੇਰੇ ਪੈਰਾਂ ਦੇ ਥੱਲੇ ਕਿਸੇ ਨੇ ਬਲਦੀ ਹੋਈ ਅੱਗ ਰੱਖ ਦਿੱਤੀ, ਮੈਂ ਐਸਾ ਸਮਝਦਾ ਹੋਣਾ ਹੀ ਸੀ, ਪਰ ਮੇਰੇ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ। ਮੈਂ ਫਿਰ ਦੁਹਰਾਵਾਂ ਜੋ ਮੈਂ ਉਦਾਹਰਣ ਦਿੱਤਾ ਵੀ ਮੇਰੇ ਰਸਤੇ 'ਚ ਕਿਸੇ ਨੇ ਅੱਗ ਵਿਛਾ ਦਿੱਤੀ, ਮੈਂ ਮੰਨਦਾ ਐਸਾ ਹੋਣਾ ਹੀ ਸੀ, ਮੈਨੂੰ ਚੱਲਣਾ ਹੀ ਸੀ। ਪਰ ਅੱਗ ਤੇ ਚਲਦਿਆਂ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ, ਹੋਣਾ ਹੀ ਸੀ। ਜੋ ਹੋ ਗਿਆ ਹੈ, ਇਹ ਹੋਣਾ ਹੀ ਸੀ, ਮੈਂ ਮੰਨਦਾ, ਪਰ ਰੋਸ ਪੈਦਾ ਹੋ ਗਿਆ, ਇਹ ਨਿਕਲਣਾ ਹੀ ਸੀ, ਰੋਸ ਹੋਣਾ ਹੀ ਸੀ, ਇਹਨੂੰ ਵੀ ਹੁਕਮ ਮੰਨ ਲਓ। ਮੈਂ ਉਦੋਂ ਵੀ ਜੋ ਆਖਿਆ ਸੀ, ਉਹਨੂੰ ਵੀ ਹੁਕਮ ਮੰਨ ਲਓ, ਜੋ ਹੁਣ ਮੈਂ ਆਖਿਆ, ਇਹਨੂੰ ਵੀ ਹੁਕਮ ਮੰਨ ਲਓ। ਪੈਰਾਂ ਥੱਲੇ ਮੇਰੇ ਅੱਗ ਕਿਸੇ ਨੇ ਰੱਖਣੀ ਸੀ, ਮੈਂ ਫਿਰ ਦੁਹਰਾ ਦਿਆਂ, ਮੈਂ ਸਮਝਦਾ ਇਹ ਅੱਗ ਰੱਖਣੀ ਸੀ ਕਿਸੇ ਨੇ, ਇਹ ਅੱਗ ਪੈਣੀ ਸੀ, ਐਸਾ ਹੋਣਾ ਹੀ ਸੀ, ਪਰ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ, ਰੋਸ ਨਿਕਲ ਗਿਆ, ਨਿਕਲਣਾ ਹੀ ਸੀ। ਹੱਸਦਿਆਂ ਮੈਨੂੰ ਕਹਿਣ ਲੱਗੇ, ਅਸੀਂ ਤੇ ਸੰਗਲ ਲੈ ਕੇ ਆਏ ਸੀ ਤੁਹਾਨੂੰ ਫਸਾਣ ਲਈ, ਤੁਸੀਂ ਤੇ ਤੋੜ ਦਿੱਤੇ। ਮੈਂ ਕਿਹਾ, ਮੈਂ ਦੋਵੇਂ ਵਕਤ ਠੀਕ ਆਖਿਆ ਸੀ। ਰੋਸ ਨਿਕਲ ਗਿਆ, ਨਿਕਲ ਜਾਂਦਾ ਹੈ। ਚੰਦਨ ਨੂੰ ਵੀ ਜ਼ਿਆਦਾ ਰਗੜੋ, ਉਹ ਵੀ ਗਰਮ ਹੋ ਜਾਂਦਾ ਹੈ। ਇਹ ਤੇ ਐਸਾ ਹੈ, ਜੇ ਕਿਸੇ ਦਾ ਜਬਰ ਹੋਣਾ ਸੀ, ਹੋਣਾ ਹੀ ਸੀ, ਐਸਾ ਹੋਣਾ ਸੀ, ਸ਼ਾਇਦ ਕੌਮ ਦੇ ਕਰਮ, ਪਰ ਰੋਸ ਪੈਦਾ ਹੋ ਗਿਆ ਹੈ ਔਰ ਮੂੰਹੋਂ ਐਸੇ ਬੋਲ ਨਿਕਲ ਗਏ, ਨਿਕਲਣੇ ਸਨ। ਇਹ ਵੀ ਇੱਕ ਹੁਕਮ। ਉਹ ਹੱਸਦੇ ਹੋਏ ਚਲੇ ਗਏ। ਮੈਂ ਪੌੜੀਆਂ ਤੇ ਫਿਰ ਮੱਥਾ ਟੇਕਿਆ। ਮੈਂ ਕਿਹਾ, ਬਾਬਾ, ਤੂੰ ਮੇਰੀ ਲੱਜਾ ਰੱਖ ਦਿੱਤੀ, ਗੱਲ ਬਣ ਗਈ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਤੱਤੀ ਤਵੀ ਤੇ ਬੈਠਣਾ ਸੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਉਹ ਕਹਿੰਦੇ ਨੇ ਹੁਕਮ, ਪਰ ਛੇਵੇਂ ਰੂਪ ਨੇ ਤਲਵਾਰ ਖਿੱਚ ਲਈ, ਹੁਕਮ। ਐਸਾ ਵੀ ਹੋਣਾ ਸੀ। ਛੇਵੇਂ ਗੁਰੂ ਨਾਨਕ ਦੇ ਅੰਦਰ ਰੋਸ ਪੈਦਾ ਹੋ ਗਿਆ, ਹੋਣਾ ਹੀ ਸੀ, ਇਹ ਵੀ ਇੱਕ ਹੁਕਮ।
ਇਹ ਉਸ ਵਕਤ ਦੇ ਜਹਾਂਗੀਰ ਨੂੰ ਵੀ ਕਬੂਲ ਨਾ ਹੋਇਆ। ਉਹਨੇ ਛੇਵੇਂ ਪਾਤਸ਼ਾਹ ਨੂੰ ਪਕੜ ਕੇ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਕਰ ਦਿੱਤਾ ਸੀ। ਇਹ ਨਹੀਂ ਕਬੂਲ ਹੁੰਦਾ ਸਤਾਧਾਰੀ ਨੂੰ।